ਹੈਲੋ, ਸਤਿ ਸ੍ਰੀ ਅਕਾਲ ਜੀ। ਅਸੀਂ ਪਿੰਡ ਪਹੁੰਚੇ ਹਾਂ ਫਤਿਹਗੜ੍ਹ ਗੰਡੂਆ ਤੇ ਇੱਥੇ ਬੋਰ ਚੈੱਕ ਕਰਨ। ਬੋਰ ਮਾਰਦਾ ਤੀ ਰੇਤਾ ਤੇ ਬਾਈਆਂ ਨੇ ਸਾਨੂੰ ਪਹਿਲਾਂ ਵੀ ਫੋਨ ਕੀਤਾ ਤੀ ਸਿਆਲ ਦੇ ਵਿੱਚ ਵੀ ਸਾਡਾ ਬੋਰ ਰੇਤਾ ਮਾਰਦਾ ਹੈ। ਤੇ ਅਸੀਂ ਅੱਜ ਇੱਥੇ ਪਹੁੰਚਾਂਗੇ ਤੇ ਮੋਟਰ ਇਹਨਾਂ ਨੂੰ ਕਹਿ ਤੀ ਬਾਈਆਂ ਨੂੰ ਕਢਾ ਦਿਓ ਤੇ ਸਾਡੀ ਸਾਰੀ ਟੀਮ ਪਹੁੰਚ ਚੁੱਕੀ ਹੈ ਤੇ ਸਾਰੀ ਤਿਆਰੀ ਕਰ ਰਹੇ ਨੇ। ਭੁਪਿੰਦਰ ਸਿੰਘ ਤਾਰ ਤੇ ਨੇ ਤੇ ਆਪਣਾ ਗੁਰਸੇਵਕ ਸਿੰਘ ਨੇ ਆਪਣੇ, ਇਹਨਾਂ ਨੂੰ ਮੋਟੂ ਵੀ ਕਹਿੰਦੇ ਨੇ ਜ਼ਿਆਦਾਤਰ। ਤੇ ਆਪਣਾ ਆਹ ਬੋਰ ਹੈਗਾ। ਆਹ ਬੋਰ ਆ ਪਲਾਸਟਿਕ ਦਾ। ਜੀਰਾ ਕਿਹੜਾ ਮਾਰਿਆ ਤੀ ਇਹ ਚ ਪਿਆ?
ਹਾਂ ਹਾਂ।
ਮੋਟਰ ਨੇ ਆਪਾਂ ਦੇਖ ਸਕਦੇ ਹਾਂ, ਜੀਰਾ ਬਹੁਤ ਮਾਰਿਆ ਹੋਇਆ। ਆਹ ਵੀ ਹੈਗਾ ਜੀਰਾ ਹੀ ਇਹ। ਆਹ ਜੀਰਾ ਮਾਰਿਆ, ਆਪਾਂ ਨੂੰ ਐ ਨਹੀਂ ਪਤਾ ਵੀ ਕਿੰਨੇ ਫੁੱਟ ਤੋਂ ਆ ਰਿਹਾ ਜੀਰਾ ਇਹ। ਆਪਾਂ ਨੇ ਇਸੇ ਕਰਕੇ ਇਹਨੂੰ ਬੋਰ ਨੂੰ ਚੈੱਕ ਕਰ ਰਹੇ ਹਾਂ, ਵਿੱਚ ਆ ਲਾਲ ਜਿਹਾ ਰੇਤਾ ਆ ਰਿਹਾ ਹੈਗਾ।
ਆ ਕੀ ਬਣਦਾ ਵਾ ਕੋਈ? ਕਿਹੜਾ? ਇਹ ਤਾਂ ਬਥੇਰਾ ਵਾਲੇ ਤੇ।
ਬਾਕੀ ਸਮਾਨ ਤਿਆਰ ਆ, ਬਾਕੀ ਹੁਣ ਬੋਰ ਚੈੱਕ ਕਰਾਂਗੇ ਆਪਾਂ, ਦੇਖਦੇ ਹਾਂ। ਸਾਡਾ ਕੈਮਰਾ ਕੱਸਿਆ ਚੁੱਕਿਆ ਗਿਆ, ਸਾਰਾ ਤਿਆਰ ਹੈ ਸਾਡਾ ਸਮਾਨ। ਕੈਮਰਾ ਛੱਡ ਰਹੇ ਹਾਂ ਜੀ ਆਪਾਂ ਹੁਣ। ਚੱਲ ਬਾਈ। ਪਿੰਦੂ ਓਏ, ਉਰੇ ਜਾਣ ਦੇ। ਆ ਫੜ ਕੇ ਬੈਠੀ ਯਾਰ ਇੱਥੇ ਮੂਹਰੇ ਦੀ ਸੀਟ ਤੇ।
ਇਹਨੂੰ?
ਉਹ ਫੜਦਾ ਹੀ ਆਉਂਦਾ ਮੁੰਡਾ, ਉਹਨੂੰ ਕਿਹਾ। ਪਿੰਦੂ ਆਈ ਮਾੜਾ ਜਿਹਾ। ਆ ਕੈਮਰਾ ਫੜ ਕੇ ਬਹਿ ਜਾ ਇੱਥੇ ਮੂਹਰੇ। ਲਵੇ ਲਾ ਲੈ। ਚੱਲ ਜਾਣ ਦੇ। ਪਾਣੀ ਪਾਤਾ ਤੀ ਆਈ?
ਨਾ, ਪਾਣੀ ਤਾਂ ਹੈਗਾ ਹੀ ਇਹ ਚ। 100 ਫੁੱਟ ਤੋਂ ਤਾਂ।
80। ਮਾੜਾ ਤਾਂ ਜਾ ਕੇ ਸਾਡੀ। ਕਿੰਨਾ ਹੋ ਗਿਆ ਉਰੇ?
100 ਫੁੱਟ ਤੇ ਪਾਣੀ ਹੈ, 110, 5, 2-4 ਫੁੱਟ ਹੈ।
95 ਫੁੱਟ ਤੇ ਹੀ ਪਾਣੀ। ਚੱਲ ਜਾ 95 ਤੇ ਚੱਲ ਜਾਣ ਦੇ।
ਹਾਂ ਬਾਬੂ, 95 ਤੇ ਲਾ।
ਰੇਤਾ ਕਿੰਨੇ ਟਾਈਮ ਬਾਅਦ ਝੱਕਦੀ ਜੋ ਚਲਾਉਂਦੇ ਤੁਸੀਂ ਹੁਣ?
2 ਕੁ ਮਿੰਟਾਂ ਬਾਅਦ ਚੱਕ ਲੈਂਦੀ ਹੈ।
ਕੋਈ ਨਹੀਂ ਲੱਗੀ, ਦੇਖ ਲਓ। ਗੰਦ ਲਾ ਉਤਲੇ ਪਾਸੇ ਗੰਦ ਹੁੰਦੀ ਹੈ। ਬੜਾ ਲਵੇ ਲਾ ਕੇ ਰੱਖੋ। ਇਹ ਸੀਟ ਤੇ ਬਹਿ ਜਾਓ ਇੱਧਰ।
ਪਾਣੀ ਪੀ ਕੇ ਯਾਦ ਨਹੀਂ ਰਿਹਾ। ਤੁਹਾਡੇ ਲੈਵਲ ਨਹੀਂ ਪਾਣੀ।
ਕੀ?
ਪੀਣਾ ਹੀ ਪਾਣੀ
ਪਾਣੀ ਹੋਊਗਾ ਬੋਤਲ 'ਚ ਇੱਥੇ ਪਿਆ।
ਮੋਰੇ ਹੋ ਗਈ
ਉਹ ਪਈ ਆ ਬੋਤਲ, ਕੀ ਆ ਉਹ?
ਉਹ ਨਹੀਂ। ਕਿੰਨਾ ਹੋ ਗਿਆ ਸੇਵਕੀ? ਰੋਕੀ ਮਾੜਾ ਜਿਹਾ, ਉੱਪਰ ਕਰੀ ਮਾੜਾ ਜਿਹਾ, ਸਾਡੇ ਥੱਲੇ। ਇਹ ਚ ਨਹੀਂ ਹੈਗਾ ਜੀ ਪਾਣੀ।
ਅੱਛਾ।
ਆਹ ਬੋਤਲ ਇੱਕ ਹੋਰ ਪਈ ਹੈ ਜੀ, ਆਹ ਪਈ ਹੈ ਜੀ, ਇਹ ਚ ਹੋਊਗਾ।
ਐ ਚ।
ਹਾਂ ਜੀ। ਕਿੰਨਾ ਉਰੇ ਹੈ? ਨਹੀਂ,
ਚਲੋ ਕੋਈ ਨਾ।
ਕਿੰਨਾ ਹੋ ਗਿਆ ਉਰੇ? ਉੱਪਰ ਕਰੀ ਮਾੜਾ ਜਿਹਾ ਹੋਰ। ਬਸ ਉਰੇ ਖੜਾ ਕੇ ਰੱਖੀ, ਹੌਲੀ ਹੌਲੀ ਥੱਲੇ ਖੜਾ ਕੇ ਰੱਖਾਂ। ਉੱਪਰ ਕਰੀ ਮਾੜਾ ਜਿਹਾ, ਬਸ ਥੱਲੇ ਕਰ ਆ। ਚੱਲ ਜਾਣ ਦੇ। 39।
ਕਿੰਨਾ ਹੋ ਗਿਆ? ਇੱਕ ਘੱਟ 40 ਹੋਇਆ, 139 ਹੋ ਗਿਆ।
ਚੱਲ ਹੌਲੀ ਚੱਲੀ ਜਾਮਾ ਉਰੇ।
ਚੱਲ।
ਕੱਢਾਂ?
ਪਾਣੀ ਕਿੰਨਾ ਗਈ ਬੋਰ ਦੇ ਚ?
ਪਾਣੀ ਤਾਂ ਬਹੁਤ ਹੈ, ਫੁੱਲ ਹੈ ਪਾਣੀ ਤਾਂ।
ਖੜ ਕੇ ਗਿਆ ਹੁਣ।
ਨਾ ਜਾ ਰਿਹਾ। ਫੈਂਟਰੀ ਇਕੱਲਾ ਇੱਕ ਐਫਟੀਵੀ ਨਾਲ ਹੀ ਇਹ ਚ?
ਨਾ, ਫਿਲਟਰ ਹੈ।
ਕਿੰਨਾ ਲੱਗਿਆ ਸਾਰਾ ਇਹ?
340।
ਕਿੰਨਾ ਹੋ ਗਿਆ ਦੇਖੀ ਮੜਾ ਜਾ ਓਏ।
ਇਹ ਤਾਂ ਘੱਟ ਹੀ ਹੋਇਆ ਉਹ। ਕੀ ਪਤਾ 200 ਹੀ ਹੋਇਆ ਹੋਵੇ।
225।
ਇੰਨਾ ਕੀ ਹੋਇਆ, ਤਾਰ ਮੈਂ ਇੰਨੀ ਕੀ ਲਾਈ ਤੀ।
ਥੱਲੇ ਛੱਡੀ।
ਜਾਣ ਦੇ ਹਲੇ ਬਸ। 225 ਤੱਕ ਭਰਿਆ ਹੈ। ਬੋਰ ਕਿੰਨਾ ਤੀ ਆਪਣਾ, ਕੈ ਇੰਚ ਹੈ ਥੱਲੇ?
ਇੰਨਾ ਹੀ ਹੈ।
225 ਹੈ ਦੂਜਾ ਪਿਆ ਹੋਇਆ ਆਪਣੇ 9 ਇੰਚੀ। ਕਿ ਸਾਰੇ ਹੀ ਬੋਰ 225 ਹੈ?
ਨਾ, 200 340 ਹੈ।
340 ਹੈ, ਸਾਰਾ 9 ਇੰਚੀ ਹੋਇਆ ਹੈ।
ਹਾਂ।
120 ਫੁੱਟ ਭਰਿਆ ਪਿਆ।
ਬੋਰ ਭਰਿਆ ਹੋਇਆ ਫਿਰ ਤੇ ਇਹਦਾ ਮਤਲਬ 225 ਫੁੱਟ ਤੋਂ
ਨਾ, ਮੈਂ ਨਟ ਦੇ ਕੇ ਦੇਖਿਆ ਤੇ ਯਾਰ ਸਿਰੇ ਲੱਗ ਗਿਆ ਉਹ।
ਨਟ ਫਿਰ ਉਹੀ ਛੱਡੀ ਗਈ ਤੁਸੀਂ, ਉਹ ਨਹੀਂ ਹੋਇਆ।
ਨਾ, ਇਕੱਠਾ ਨਹੀਂ ਹੋਇਆ, ਥੋੜੀ ਜਿਹੀ ਇਕੱਠੀ ਹੋਈ ਸੀ ਰੱਸੀ।
ਉਹ ਤਾਂ ਫਿਰ ਉਹੀ ਜਾਈ ਗਈ ਉਹ ਚ, ਉਹੀ ਜਾਈ ਗਈ ਥੱਲੇ।
ਹੈਂ? ਉਹੀ ਕਿਵੇਂ ਜਾਏਗੀ?
ਬਾਈ ਨਾਲ ਸਾਨੂੰ ਪਤਾ ਲੱਗਿਆ ਨਹੀਂ, ਜੱਜਮੈਂਟ ਨਹੀਂ ਲੱਗੀ ਸਹੀ।
ਜੱਜਮੈਂਟ ਲੱਗੀ ਸੀ।
ਹੈਗੀ ਹੈ ਰੱਸੀ ਹੋਰ ਪੂਰੀ ਹੈ, ਲਿਓ ਜਾ ਕੇ।
ਜਦੋਂ ਇਕੱਠੀ ਹੋਈ ਸੀ। ਹਾਂ, ਹੈਗੀ ਹੈ। ਹਾਂ।
ਬਸ ਬਾਈ ਕਰ ਦਿਓ।
ਬੰਦ ਕਰੀ। ਸਾਫ਼ ਨਹੀਂ ਆ ਰਹੀ ਪੂਰੀ, ਇੱਧਰ ਨੂੰ ਹੋ ਸਕਦੀ ਹੈ।
ਬਸ ਇੱਧਰ ਬਸ ਹੋਈ ਕੋਈ ਨਹੀਂ। ਇੱਧਰ ਉਹ ਤੇ ਦੱਸਿਆ ਹੁਣ ਸਮਝ ਗਿਆ।
ਸਾਫ਼ ਨਹੀਂ ਆ ਰਹੀ, ਇਹ ਤਾਂ ਮੱਧਮ ਜਿਹੀ ਆਈ ਜਾਂਦਾ ਮੂੰਹ ਦੇਖ ਕੇ।
ਸਤਿ ਸ਼੍ਰੀ ਅਕਾਲ ਜੀ, ਪਿੰਡ ਪਹੁੰਚੇ ਤੇ ਅੱਜ ਤੁਹਾਨੂੰ ਪਹਿਲਾਂ ਤਾਂ ਫਤਿਹਗੜ੍ਹ ਗੰਡੂਆਂ ਤੇ ਇੱਥੇ ਬੋਰ ਚੈੱਕ ਕੀਤਾ ਤੇ ਬਾਈ ਵੀ ਜੀਰਾ ਮਾਰਦੀ ਤੁਹਾਨੂੰ ਦੱਸਿਆ ਸੀ। ਅਸੀਂ ਬੋਰ ਕੈਮਰੇ ਨਾਲ ਚੈੱਕ ਕਰ ਲਿਆ, 225 ਤੱਕ ਬਿੱਲ ਹੈਗਾ। ਬਾਈਆਂ ਨੇ ਕਿਹਾ ਸੀ ਬੋਰ ਵੀ ਸਾਰਾ ਬਿੱਲ ਹੈਗਾ ਤੇ ਬਾਕੀ ਕੈਮਰੇ ਨਾਲ ਦੇਖ ਲਿਆ ਬਾਈਆਂ ਨੇ ਕਹਿਤਾ। ਤੇ ਬਾਕੀ ਦਾ ਕੰਮ ਕਰਾਂਗੇ, ਬੁੱਕੀਆਂ ਲਾ ਕੇ ਆਪਾਂ ਦੇਖਦੇ ਹਾਂ। ਕੋਈ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ ਹੈ 9781754490। ਧੰਨਵਾਦ ਜੀ। ਕੱਟ ਦੇ। ਬਾਕੀ।
ਓਏ।
ਆ ਸੋਚ ਕੱਟ।